ਮੰਮੀ, ਕਿੱਦਾਂ ਲੱਗਿਆ ਫਿਰ ਜੂੜੀਏ ਘੁੰਮ ਕੇ? ਹੈ ਮੋਲੀ ਹੈਗੀ, ਹੋਰ ਕੀ ਆ।
ਮੌਲੀ ਹੈਗੀ।
ਮੰਮੀ ਕਹਿੰਦੇ ਸਾਰੀਆਂ ਪੂਰੀਆਂ ਬਾਹਾਂ ਵਾਲੀਆਂ ਲੈ ਕੇ ਆਈ ਕਮੀਜ਼ਾਂ, ਤੇ ਮੈਂ ਸਾਰੀਆਂ ਪੂਰੀ ਬਾਹਾਂ ਵਾਲੀਆਂ ਲਿਆਂਦੀਆਂ।
ਵਾਲਾ ਤੇ ਗਿਆ ਟਾਈਮ ਕੇ।
ਹੋਰ ਕੀ। ਉਹ ਲੈ ਵੀ ਜਿੱਤ ਗਿਆ ਵਰਲਡ ਕੱਪ, ਕੁੜੀਆਂ ਵੀ ਜਿੱਤ ਗਈਆਂ, ਆਨੰਦ ਵੱਜ ਗਏ ਆਨੰਦ, ਵਧਾਈਆਂ ਵੀ ਵਧਾਈਆਂ। ਬੜਾ ਜ਼ਬਰਦਸਤ ਕੈਚ ਕੀਤਾ ਉਹਨੇ, ਰਿਕਾਰਡ ਤੋੜ ਕੈਚ ਕੀਤਾ ਜੀ। ਸਹੀ ਗੱਲ ਜੀ, ਵਧਾਈਆਂ ਜੀ ਵਧਾਈਆਂ। ਲੈ ਵੀ ਮੇਰਾ ਪੁੱਤ ਤਿਆਰ ਹੋ ਗਿਆ ਈ ਓ, ਇਹ ਸਕੂਲੇ ਜਾਣ ਡਿਆ ਈ ਓ। ਤਾਂ ਨੂੰ ਤੇ ਵੇਖੋ ਉੱਪਰ ਨੂੰ। ਹੈਂ, ਕਿੱਥੇ ਚੱਲਿਆ ਆ?
ਮੈਂ ਮਹਿੰਦੀ ਲੈ ਕੇ ਚੱਲੀ ਆ।
ਕਿੱਥੇ? ਵਿਖਾ ਮਹਿੰਦੀ। ਆ ਵੇਖੋ ਪਈ ਮਹਿੰਦੀ ਲਵਾਈ ਹੈ। ਦਿਖਾ ਦਿਖਾ, ਹੱਥ ਵਿਖਾ ਇੱਧਰ ਥੱਲੇ। ਹਾਂ, ਆ ਫੇਰ ਦੂਜਾ ਪਾਸਾ ਘੁਮਾ, ਪੁੱਠਾ ਕਰ ਪੁੱਠਾ। ਹਾਂ, ਮੈਂ ਮੈਂ ਲਾ ਕੇ ਦਿੱਤੀ। ਨਗਰ ਕੀਰਤਨ ਡਿਆ ਨਿਕਲਣ, ਆਓ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਫਿਰ। ਵੀਡੀਓ ਨੂੰ ਐਂਡ ਤੱਕ ਵੇਖਿਓ। ਹਾਂਜੀ, ਉਹ ਫੋਨ ਲਿਆ। ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ ਕਾਇਮ ਹੋ? ਤੇ ਹੁਣ ਮੈਂ ਤਿਆਰ ਲੱਗਾ ਹੋਣ ਤੇ ਵਿਆਹ ਚੱਲੇ ਆ ਅੰਮ੍ਰਿਤਸਰ। ਯਕਦਮ ਪ੍ਰੋਗਰਾਮ ਬਣਿਆ, ਉਹਦਾ ਟਾਈਮ ਤੇ ਕਾਫੀ ਹੋ ਗਿਆ, ਦੇਖ ਸਕਦੇ ਹੋ ਤੁਸੀਂ ਬਾਰਾਂ ਵਜਣ ਵਾਲੇ, ਪਰ ਹੁਣ ਚੱਲਦੇ ਆ ਯਾਰ। ਮੰਮੀ ਵੀ ਹੋ ਗਏ ਤਿਆਰ, ਮੈਂ ਕਿਹਾ ਨਾਲ ਲੈ ਚੱਲਦੇ ਮੰਮੀ ਨੂੰ ਵੀ। ਮੈਂ ਮੇਰੀ ਪਰ ਵੱਖਰੀ ਟੋਰ ਆ ਤੁਹਾਡੇ ਸਾਰੇ, ਮੇਰੀ ਵੱਖਰੀ ਟੋਰ ਆ।
ਤੇਰੀ ਟੌਰ ਮੇਰੇ ਨਾਲ ਹੀ ਬਣੀ ਆ।
ਹੋਰ ਕੀ। ਇਹ ਸਿੱਧੀ ਤੇ ਖਲੋ ਇੱਕ ਮਿੰਟ, ਸਿੱਧੀ ਤੇ ਖਲੋ ਯਾਰ, ਇੰਨੀ ਸੋਹਣੀ ਲੱਗਣ ਦੀ ਨਾ, ਮਾਸ਼ਾਅੱਲਾ। ਕਿੰਨਾ ਕਹਿੰਦੇ ਹੁੰਦੇ ਆ, ਮਾਸ਼ਾਅੱਲਾ, ਸੁਭਾਨ ਅੱਲਾ, ਸੋਹਣੀ ਲੱਗਣ ਦੀ। ਅੱਜ ਪਾਪਾ ਕੋ ਅੱਗੇ ਅੱਧਾ ਇੱਕ ਤਾਂ ਗਾਸ਼ੀ ਪੈ ਜਾਣੀ ਹੁਣ। ਠੀਕ ਹੈ, ਸੋਹਣੇ ਲੱਗਣ ਦੇ, ਮੈਚਿੰਗ ਹੋਈ ਗਈ ਵੈਸੇ ਪੱਗ ਦੀ ਹਨਾ, ਘਰੋਂ ਹੀ ਵੈਸੇ ਹਨਾ, ਸੋਹਣੇ ਲੱਗਣ ਦੇ। ਅਸਲ 'ਚ ਸਾਰੀ ਟੌਰ ਇਹਦੀ ਹੈ, ਧੀ ਦੀ। ਕਹਿੰਦੀ ਤੁਹਾਡੇ ਕੋਲ ਪਰਸ ਡਿੱਗ ਪੈਣਾ ਵਾ। ਮੰਮੀ ਹੁਣ ਮੋਬਾਈਲ ਲੈਣ ਵਾਸਤੇ ਗਏ ਘਰੇ, ਉਹ ਮੋਬਾਈਲ ਭੁੱਲ ਗਏ ਨੇ ਆਪਣਾ। ਤੇ ਸੰਦੀਪ ਨੇ ਕੜੀ ਗੱਲ ਖਿੱਚੀ ਜਾਂਦੇ। ਕੀ ਹੋਇਆ, ਕੀ ਗਵਾਚ ਗਿਆ? ਦਾਦੀ ਕਿੱਥੇ ਗਏ?
ਦਾਦੀ ਦੇ ਬੈਗ ਹੀ ਰਹਿ ਗਿਆ।
ਬੈਗ ਰਹਿ ਗਿਆ। ਹਾਂ, ਇਹਨਾਂ ਨੂੰ ਨਾਲ ਲੈ ਲਿਆ ਵਾ, ਪਤਾ ਕਿਉਂ? ਵੀ ਉਥੋਂ ਅੰਮ੍ਰਿਤਸਰੋਂ ਸਮਾਨ ਲੈ ਕੇ ਆਉਣਾ ਹੈ। ਕੋਈ ਨਹੀਂ, ਨਹੀਂ ਵੇਂਦੇ ਤੇ ਤੇ ਉਹ ਗੱਡੀ ਨੇ ਵਿਖਾ ਹੀ ਦੇਣਾ ਸੀ।
ਹਰਗੁਣ ਸਾਡੇ ਦਾ ਬਰਥਡੇ ਆ। ਆਪਾਂ ਕਿਹੜਾ ਵੇਖਿਆ?
ਹਰ ਬੰਦੇ ਪਰੇਸ਼ਾਨ ਕਰਨ। ਇਹ ਸਕੂਲ ਗਈ, ਸਕੂਲੋਂ ਫਿਰ ਇਹਨੂੰ ਲੈ ਕੇ ਆਂਦਾ। ਸੋਇਆ ਸਾ ਨੀ ਨੀ ਨਿਕਾਲਾ। ਉਧਰ ਅੱਗੇ ਲੇਟ ਆਂਦੇ ਤਾਂ ਜਾਮ ਚੈੱਕ ਕਰੋ ਤੁਸੀਂ, ਜਿੱਥੇ ਨੇ ਜਾਮ ਹੀ ਜਾਮ। ਪਹੁੰਚ ਗਏ ਆਪਾਂ ਅਮਰ ਗਾਰਡਨ, ਪਤਾ ਨਹੀਂ ਲੱਗਣ ਡਿਆ ਸੀ।
ਹਾਂ ਆ ਵੀ ਲਿਆਂਦੀ ਆ
ਪਰਸ ਚ ਰਖਾ ਦੋ।
ਗੱਡੀ, ਆਪੇ ਇਹਨਾਂ ਨੇ ਪਾਰਕ ਕਰ ਦੇਣੀ ਆ। ਕਰੋ ਚੈੱਕ। ਵਧੀਆ ਨਾਈਟ ਵਧੀਆ ਲੱਗਦਾ ਫੰਕਸ਼ਨ ਹਨਾ, ਕਿਉਂਕਿ ਲਾਈਟਿੰਗ ਬੜੀ ਹੋਈ ਹੁੰਦੀ ਹਨਾ। ਹੁਣੀ ਟੈਨਸ਼ਨ ਕਿੱਥੇ ਆ ਪਤਾ ਨਹੀਂ ਉਹਨਾਂ ਦਾ। ਪੱਗ ਸੋਹਣੀ ਲੱਗਣ ਦੀ ਸਰਦਾਰ ਸਾਹਿਬ। ਓ ਲੈ ਆਓ ਭਰਾ ਹੁਣੀ, ਕੀ ਹਾਲ? ਤੈਨੂੰ ਵਧੀਆ ਚੀਜ਼ ਖਵਾਉਣਾ, ਇੱਧਰ ਆ ਪਹਿਲਾਂ। ਉਹ ਇਹਨੂੰ ਸੋਨੂ ਨੂੰ ਖਵਾ ਯਾਰ।
ਆਇਆ ਸੁਣੋ ਖਾਈਏ।
ਸੋਨੂ ਆ, ਤੈਨੂੰ ਕ- ਜਿਹੜੀ ਕਮੀ ਹੈ ਪੂਰੀ ਕਰੀਏ ਤੇਰੀ।
ਰੋਟੀ ਖਾਣੀ ਡੋਸਾ?
ਪਤਾ ਨਹੀਂ ਕੀ ਮੰਗਣ ਦੀ, ਡੋਸਾ ਤੇ ਮੰਗਣ ਦੀ ਆ ਡੋਸਾ। ਆਪਾਂ ਖਾਣ ਦੇ ਵੈਜ ਤੇ ਇੱਧਰ ਭਰਾ ਖਾਣ ਡਿਆ ਲੈਗ। ਇਹ ਵੀ ਚੀਜ਼ ਖਾਣ ਵਾਲੀ ਚੀਜ਼ ਖਾਣੀ ਚਾਹੀਦੀ ਹੈ ਨਹੀਂ ਵੀ ਮਜ਼ਾ ਹੀ ਇਹ ਚੀਜ਼ ਦਾ ਆ। ਤੇ ਐਵੇਂ ਦਾਲ ਖਾ ਲਈ ਤੇ ਘਰੇ ਦਾਲ ਖਾ ਲਈ ਤੇ ਆਲੂ ਖਾ ਲਈ ਤੇ ਇੱਕੋ ਗੱਲ ਆ। ਚੀਜ਼ ਤੇ ਆਹ ਹੈ ਅਸਲੀ ਜਿਹੜੀ ਸਾਨੂੰ ਖਾਣ ਡਿਆ। ਇਹ ਵਧੀਆ ਆ ਹਨਾ। ਹੂੰ। ਅੰਦਰ ਜਾਂਦੇ ਹੁਣ, ਅੰਦਰ ਦੇਖਦੇ ਆ ਕਿਹੜੀ ਵੈਰਾਈਟੀ ਆ। ਬਾਹਰੋਂ ਵੈਰਾਈਟੀਆਂ ਛਕ ਲਈਆਂ ਸਾਰੀਆਂ, ਭਰਾ ਹੁਣੀ ਦਿਖੇ ਨਹੀਂ ਯਾਰ। ਮੈਂ ਪਹੁੰਚ ਗਏ ਆਪਾਂ। ਮਹਾਂ ਖੁੱਲਾ ਗਲਾਸ ਜਿਹਾ ਤੇ ਮੰਮੀ ਨੇ ਪਾਣੀ ਪੀਣਾ ਸ਼ੁਰੂ ਕੀਤਾ ਸੀ। ਸਮੋਕ ਦੀ ਐਂਟਰੀ ਲੱਗੇ ਕਰਨ ਇੱਥੇ। ਚਲੋ ਰੋਟੀ ਖਾਈਏ ਫਿਰ ਚੱਲੀਏ। ਲੈ ਵੀ ਰੋਟੀ ਦਾ ਨਾਲ ਹੈ ਮੰਮੀ ਪਾ ਕੇ ਲੈ ਆਈ ਆ। ਕੀ ਹੈ ਅੰਮੀ?
ਮੈਂ ਸਬਜ਼ੀਆਂ ਤਾਂ ਕਿੰਨੀਆਂ ਲੱਗੀਆਂ, ਮੈਂ ਹੋਰ ਹੀ ਨਾ ਕੋਈ ਪੈ ਗਿਆ ਸਬਜ਼ੀ।
ਹੋਰ ਮਤਲਬ ਚਿਕਨ ਚੁਕਨ ਮੁਰਗਾ ਮੀਟ ਨਾ ਪੈ ਜੇ ਕਿਤੇ। ਚੱਲ ਕੋਈ ਨਾ, ਵੇਖੀ ਹੋਰ ਪਾ ਦੇ ਯਾਰ ਵੀਰ, ਪੂਰਾ ਰੱਖ ਦੇਣੋ ਆ ਸਿਸਟਮ ਜਿਹਾ ਪੂਰਾ ਹਾਰਡ ਆ। ਠੀਕ ਆ, ਉਹਨੇ ਨੀ ਖਾਣੀ
ਆਵੇ ਤੇ ਭਾਈ, ਮੈਂ ਕਿਹੜਾ ਨਹੀਂ ਖਾਣੀ ਆ।
ਚੱਲ ਠੀਕ ਆ। ਬੜੀ ਵਧੀਆ ਚੀਜ਼ ਆ ਉਦਾਂ। ਸੋਏ ਹੋ ਸਾਨੂੰ ਕਹਿੰਦਾ ਵੀਰ ਜੀ ਹੋਰ ਪਾ ਦੋ, ਕਹਿੰਦਾ ਤੈਨੂੰ ਪੂਰਾ ਨਾ ਦਾ ਤਵਾ ਜਿਹਾ।
ਮੈਂ ਕਹਿੰਦਾ ਚਮਚੇ ਕਦੇ ਕੜਛੀਆਂ ਹੀ ਆ, ਮੈਂ ਕੋਲ ਤੜਕੜ ਤਗੜੇ ਹੋਣਾ।
ਹਾਂ, ਸਹੀ ਗੱਲ।
hargun ਕਹਿੰਦੀ ਗਰਮੀ ਲੱਗਣ ਦੀ, ਕੱਪੜੇ ਲਾ ਲਏ ਹੁੰਦੇ ਸਾਰੇ ਹੀ। ਅਸੀਂ ਵਿਆਹ ਵੇਖਣਾ ਹੀ। ਹੋ ਗਿਆ ਜਾਣ ਦੀ ਤਿਆਰੀ, ਹੁਣ ਆਪਾਂ ਚੱਲੇ ਆ ਘਰੇ। ਉਧਰ ਲੱਗ ਗਿਆ ਗਾਣਾ ਘਰੇ। ਕੀ ਲੈਣਾ ਈ? ਚੂੜੀਆਂ ਘਰ ਪਈਆਂ, ਉਹ ਨਹੀਂ ਲੈਣੀਆਂ, ਹੋਰ ਕੋਈ ਚੀਜ਼ ਲੈ ਲਾ। ਚੂੜੀਆਂ ਨਹੀਂ ਲੈਣੀਆਂ। ਛੇਤੀ ਕਰ, ਛੇਤੀ ਕਰ। ਕਿਹੜੀ ਚੀਜ਼ ਲੈਣੀ ਹੈ? ਬਲੂਨ ਲੈਣਾ?
ਨਹੀਂ, ਮੈਨੂੰ ਕਲਰ ਲੈਣਾ ਆ।
ਕਿਹੜੇ ਬਲਬਸ?
ਕਲਰ।
ਕਿੱਥੇ ਕਲਰ?
ਆ ਲੈ।
ਹਾਂ।
ਆ ਤੇ ਕਲੇ ਆ।
ਆਹ ਨੇ ਇੱਕ ਲੈ ਆ ਲੈਣੀ ਆ,
ਨਹੀਂ, ਮੈਨੂੰ ਕਲਰ ਲੈ, ਆ ਵਾਲਾ ਲੈਣਾ।
ਆਹ ਲੈਣਾ। ਚੱਲ ਆ ਲਾ, ਆਹ ਸੋਹਣਾ ਹੀ ਓਏ, ਆਹ ਸੋਹਣਾ ਹੀ ਓ। ਚੱਲ ਆ ਲਾ, ਆਹ ਅੰਕਲ ਜੀ ਲਿਆ ਜੇ। ਮੰਮੀ ਨੇ ਲੈ ਕੇ ਆਇਆ ਜੂਡੀਓ ਬਣਾ ਲਈ। ਲੈ ਜੀ, ਲੈ ਕੇ ਜੂਡੀਓ। ਮੰਮੀ ਡੇਗ ਨਾ ਪਈ ਚੰਗਾ, ਆ ਜਾ।
ਮਾਰ ਜਰਾ ਫਿਰ ਆ ਜਾ। ਅੱਗੇ ਤੈਨੂੰ ਦੱਸ ਦੇ, ਤੂੰ ਖਲਾਰਾ ਪਾਤਾ ਨਾ ਸਾਰਾ। ਆ ਗਏ, ਭੱਜਿਆ ਛੇਤੀ, ਭੱਜਿਆ ਇੱਧਰ ਨੂੰ। ਹਾਂ, ਕੀ ਕਰਨ ਉਹਨੂੰ ਫੜੋ। hargun ਕੀ ਕਰਨੇ ਆ? ਆ ਜਾਓ। ਵੇਖੋ ਪਰਸ ਚ ਪਾਉਣ ਦੀ ਚੀਜ਼ਾਂ। hargun, hargun ਕੀ ਕਰਨ ਡਿਆ ਵਾ? ਪਰਸ ਵੀ ਸੋਹਣੇ।
ਮੰਮਾ, ਮੈਨੂੰ ਵੀ ਲੈਣਾ ਆ।
ਪੁੱਤ ਘਰ ਵਾਧੂ ਪਏ ਆ ਤੇਰੇ ਵਾਸਤੇ, ਤੂੰ ਹਾਲੇ ਕੀ ਕਰਨਾ ਪਰਸ? ਕੋਈ ਨੀ, ਰੱਖ ਦਾਂਗੇ। hargun ਪਲੱਸ
ਇਹ ਬੜੇ ਸੋਹਣੇ ਆਵੇ।
ਬੜੇ ਸੋਹਣੇ ਤੇਰੇ ਕੰਨ ਬਣਾਵਾਂਗੇ ਨਾ ਫੇਰ। ਹਾਈ ਪਾਓ ਉਹਨੂੰ, ਰੱਖੋ ਵਿੱਚ hargun, ਉੱਥੇ ਰੱਖ ਦੇ ਬੇਟਾ, ਉੱਪਰ ਪੁੱਤ। Very good. ਚਲ ਕੀ ਕਹਿੰਦੇ
ਮੈਂ ਉਹ ਲੈਣਾ ਵਾ।
ਹੈਂ?
ਹੂੰ।
ਠੀਕ ਆ, ਲੈ ਟੰਗ ਲਓ ਇੱਥੋਂ। ਆਹ ਟਾਇਰ
ਨੰਬਰ ਇੱਧਰ ਉਹਨੇ।
ਅੱਠ ਨੰਬਰ ਜ਼ਿਆਦਾ।
ਆਓਗੇ ਕੋ ਪਸੰਦ ਕਰਨੀ? ਚਿੱਟੇ ਹੀ ਲਾ ਛੜੇ, ਵਾਈਟ ਕਲਰ ਦੇ ਬੂਟ ਲਾ ਛੜੇ, ਕੋਈ ਹੋਰ ਕੋਈ ਹੈ ਹੀ ਨਹੀਂ ਇਹਦੇ ਹੈ ਕਿ ਨਹੀਂ? ਇੱਥੇ ਸਲੀਪਰ ਵਗੈਰਾ ਚੰਗੇ ਹੀ, ਮੈਂ ਆਹ ਖੜੇ ਸੀਗੇ ਮੇਰੇ ਕੋਲ ਆਹ ਵਾਲੇ ਆ। ਆਹ ਲੱਗਾ ਮੈਨੂੰ ਤਾਂ ਸਹੀ ਵੈਸੇ, ਮੈਂ ਆਹ ਲੈ ਲੈਨੇ ਆ। ਟੀ-ਸ਼ਰਟਾਂ ਕਿੰਨੀਆਂ ਕਿੰਨੀਆਂ ਘੈਂਟ ਆ ਯਾਰ। ਉਹ ਆਹ ਕਿੱਡੀ ਘੈਂਟ ਹੀ ਹੋਏ। ਇੱਧਰ ਵੇਖ, ਵੱਖਰੇ ਵੱਖਰੇ ਪਾਪਾ ਚੱਕਣ ਡੇ ਆ ਤੇਰੇ। ਆ ਫੜ ਇੱਧਰ ਢੇਰ ਜਰਾ। ਕਿੱਥੇ ਆ ਉਹ? ਇਹਦੇ ਨਾਲ ਕਿੱਥੇ ਟੰਗਦਾ ਹੁਣ ਰੋਜ਼ਾਂ ਨਾਲ ਦੇ ਬਾਅਦ। ਆ ਐਕਸਰਸਾਈਜ਼ ਪਾਈ ਯਾਰ, ਮੈਂ ਵੀਰ ਨੂੰ ਕਹਿਣਾ ਵੀ ਇਹ ਤੋਂ ਛੋਟਾ ਹੁੰਦਾ ਸਾਈਜ਼, ਕਹਿੰਦੇ ਇਹ ਤੋਂ ਛੋਟਾ ਕੋਣ ਹੈਗਾ ਵੀਰ ਹੈਂ। ਇਧਰ ਵੇਖ, ਫੋੜਾਂ ਨੇ ਖਿੱਚਣ ਦੋ ਦਿਨ ਨਵੀਆਂ ਪਾ ਪਾ ਕੇ ਤੇ ਮੁੜ ਕੇ ਉਹ ਲੈਣੀ ਕੋਈ ਨਹੀਂ, ਪੋਸਟ ਕਰ ਦੇਣਾ ਹੌਲੀ ਹੌਲੀ। ਲੈ ਵੀ ਇੰਨੀ ਕੁ ਸ਼ਾਪਿੰਗ ਕਰ ਲਈ ਆ। ਲੈ ਵੀ ਜੁੱਤੀਆਂ ਦੇਖਣ ਡਏ ਆ, ਮੰਮੀ ਨੂੰ ਪਸੰਦ ਨਹੀਂ ਆਈ। ਅਸਲ ਦੇ ਵਿੱਚ ਨਾ ਮੰਮੀ ਦਾ ਨਾਪ ਹੀ ਨਹੀਂ ਹੈਗਾ ਵੀ, ਮੰਮੀ ਨੂੰ ਚਾਹੀਦਾ ਛੱਤੀ ਨੰਬਰ ਤੇ, ਸੈਂਤੀ ਤੋਂ ਸ਼ੁਰੂ ਹੁੰਦਾ ਇੱਥੇ। ਚਲੋ ਆ ਜਾਓ ਅੱਗੇ। ਮੰਮੀ ਕਹਿੰਦੇ ਸਾਰੀਆਂ ਪੂਰੀਆਂ ਬਾਹਾਂ ਵਾਲੀਆਂ ਲੈ ਕੇ ਆਈ ਕਮੀਜ਼ਾਂ, ਤੇ ਮੈਂ ਸਾਰੀਆਂ ਪੂਰੀ ਬਾਹਾਂ ਵਾਲੀਆਂ ਲਿਆਂਦੀਆਂ।
ਅੱਧੀਆਂ ਵਾਲਾ ਤੇ ਗਿਆ ਟਾਈਮ ਕੇ
ਹੋਰ ਕੀ ਹੈ, ਨਹੀਂ ਆਉਣ ਡਿਆ ਹੋਏ ਪਸੰਦ ਕੋਈ? ਚੱਲੀਏ ਵੀ? ਚਲੋ ਫਿਰ ਮੰਮੀ ਚੱਲੀਏ। ਮੰਮੀ ਕਿੱਦਾਂ ਲੱਗਿਆ ਫਿਰ ਜੂਡੀਓ ਘੁੰਮ ਕੇ? ਹੈਂ, ਮੋਲੀ ਹੈ ਕਿ ਹੋਰ ਕੀ ਹੈ?
ਮੌਲ ਹੀ ਆ ਕਿ ਹਨਾ। ਜਿੱਦਾਂ
ਵਧੀਆ ਲੱਗਦਾ ਨਾ ਵੈਸੇ। ਇਹ ਨਾ ਇੱਥੇ ਹੀ ਆ ਵੀ ਆਪਣੀ ਮਰਜ਼ੀ ਨਾਲ ਚੀਜ਼ ਪਸੰਦ ਕਰ ਸਕਦੇ ਤੁਸੀਂ, ਆਪ ਲਾ ਲਾ ਕੇ ਦੇਖ ਸਕਦੇ ਚੀਜ਼ਾਂ, ਇਹ ਚੱਕਰ ਆ। ਹੂੰ, ਚਲੋ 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 ਜੀ।
ਚਾਹੀਦੀ।
ਹਾਂ
ਅੱਛਾ।
ਚਲੋ ਆਜੋ ਆਜੋ ਆਜੋ। ਲੈ ਵੀ ਹੁਣ ਆਪਣੇ ਹੋ ਗਏ ਜਾਣ ਦੀਆਂ ਤਿਆਰੀਆਂ, ਸ਼ਾਪਿੰਗ ਆਪਾਂ ਕਰ ਲਈ। ਧਿਆਨ ਨਾਲ ਧਿਆਨ ਨਾਲ ਧਿਆਨ ਨਾਲ। ਆਈ ਸ਼ਾਬਾਸ਼ ਓਏ, ਚਲੋ ਚੱਲੀਏ। ਕੀ ਕਹਿੰਦੀ ਆ? ਕਹਿੰਦੀ ਅੱਗੇ ਬਹਿਣਾ ਹੈ? ਚੱਲ ਬਹਿ ਜਾ ਬਹਿ ਜਾ ਅੱਗੇ।
ਮੰਮਾ, ਜੁਜੂ ਜੁਜੂ।
ਦੁੱਧ ਹੁਣੇ ਪਵਾ ਦਿੰਨੇ ਧੀ ਨੂੰ, ਹੁਣੇ ਪਵਾ ਦਿੰਨੇ ਆ ਧੀ ਨੂੰ।
ਯਾਰ ਆਹ ਪਾਣੀ ਸਾਫ਼ ਹੀ।
ਲਾਈਟ ਜਗਾ ਦਾਂਗੇ, ਬਾਹਰ ਨਹੀਂ ਦਿਖਣ ਡਿਆ ਹੁਣ। ਦਿਖਿਆ?
ਕੀ ਲੈਣਾ ਵਾ?
ਮੈਨੂੰ ਚਿਪਸ ਲੈਣੇ ਆ।
ਉਹ ਨਹੀਂ ਖਾਈਦੇ, ਖਾਂਸੀ ਲੱਗੀ ਜਾਣੀ।
ਇਹ ਤੇ ਦੁੱਧ ਮੰਗਣ ਡਈ ਸੱਚ, ਤੂੰ ਤੇ ਦੁੱਧ ਮੰਗਣ ਡਈ ਸੀ।
ਨਹੀਂ, ਮੈਂ ਸੱਚ ਮੈਂ ਚਿਪਸ ਮੰਗਣੀ।
ਨਹੀਂ, ਤੂੰ ਦੁੱਧ।
ਮੈਂ ਨਾ ਚਿਪਸ ਮੰਗਣੀ।
ਨਹੀਂ, ਸੱਚ ਤੂੰ ਦੁੱਧ ਮੰਗਣ ਡਈ।
ਸੱਚ ਮੈਂ ਚਿਪਸ
ਨਹੀਂ, ਸੱਚ ਤੂੰ ਦੁੱਧ ਮੰਗਣ।
ਮੈਂ ਚਿਪਸ ਮੰਗਣੀ।
ਨਹੀਂ ਪੁੱਤ।
ਨਹੀਂ ਨਹੀਂ, ਤੂੰ ਹੁੰਦਾ ਰੌਲਾ ਪਿਆ ਦੁੱਧ ਪੀਣਾ ਦੁੱਧ ਪੀਣਾ ਹੈ।
ਮੈਨੂੰ ਚਾਹੀਦੇ ਹੋਣੇ ਆ।
ਕੀ
ਚਿਪਸ ਚਾਹੀਦੇ ਆ।
ਨਾ ਉਹ ਨਹੀਂ ਲੈਣੇ ਅੱਜ, ਰੋ ਭਾਵੇਂ ਹੱਸ ਜੋ ਮਰਜ਼ੀ ਕਰ, ਉਹ ਨਹੀਂ ਮੰਗੇ।
ਮਹਾ ਹੀ।
ਲੈ ਵੀ ਪਹੁੰਚ ਗਏ ਘਰੇ ਆਪਾਂ ਹੁਣ। ਹਾਂਜੀ, ਕੀ ਹਾਲ ਜੀ ਸਰਦਾਰ ਸਾਹਿਬ? ਸਤਿ ਸ੍ਰੀ ਅਕਾਲ ਜੀ।
ਪਹੁੰਚ ਗਏ ਆਪਾਂ ਘਰੇ, ਬੜਾ ਵਧੀਆ ਰਿਹਾ ਫੰਕਸ਼ਨ, ਟੌਪ ਕਲਾਸ ਤੇ ਨਜ਼ਾਰਾ ਆ ਗਿਆ। ਵੈਸੇ ਕਹਿੰਦੀ ਆ ਵੀ ਦਾਦਾ ਮੇਰੀ ਜੈਕਟ ਵੇਖ ਵੇਖ ਕਿੰਨਾ ਭੱਜੀ ਆਈ ਆ।
ਕਿੱਥੇ ਆ ਓਏ?
ਆਈ ਆਈ ਉਹ ਇਸ਼ਾਰਾ ਨੇ ਮੁੱਦਾ ਨਹੀਂ ਕਰੀਦਾ। ਓਹੋ ਓਏ, ਆਹ ਵਿਖਾਓ ਦਾਦਾ ਨੂੰ,
ਉਹ ਬੜਾ ਸੋਹਣਾ ਏ,
ਦਾਦਾ ਨੂੰ ਵਿਖਾਓ। ਰੋਜ਼ ਰੋਜ਼ ਪਹਿਲਾਂ ਉਹ ਇੱਕ ਵੇਖਣ ਲੈਂਦਾ ਦਾਦਾ ਨੂੰ, ਕਹੋ ਸੋਹਣੀ, ਪੁੱਛੋ ਕਿ ਦਾਦਾ ਸੋਹਣੀ ਆ, ਕਮੀ ਜੈਕਟ ਸੋਹਣੀ।
ਬੜਾ ਟੌਪ ਸੋਹਣੇ ਗਰਮੀ ਠੰਡ ਨਹੀਂ ਲੱਗਣੀ ਓਏ। ਇਹ ਬੜਾ ਟੌਰ।
ਸਿੱਧੀ ਆ।
ਇਹ ਜਿੱਦਾਂ ਉਹ ਉੱਨ ਦੀ ਬਣੀ, ਉਹ ਭੇਡੂ ਦੀ ਉੱਨ ਦੀ ਹੈ ਨਾ। ਉਹ ਵੈਰੀ ਗੁੱਡ, ਵੈਰੀ ਗੁੱਡ, ਕਮਾਲ ਕਰਤੀ ਉਹ ਸ਼ਰਟ ਬੜੀ ਸ਼ਾਨਦਾਰ।
ਹੋਰ ਵਿਖਾਓ, ਹੋਰ ਵਿਖਾਓ, ਕਹੋ ਪਾਪਾ ਦੀ ਕਿੰਨੇ ਸਾਰੇ ਹੀ।
ਬੜੇ ਸੋਹਣੇ ਹੀ ਓਏ ਇਹਦੇ ਨਿੱਘੇ ਨਿੱਘੇ। ਓਏ ਓਏ, ਬੜੇ ਸੋਹਣੇ ਸੋਹਣੇ ਡਿਜ਼ਾਈਨ ਹੀ ਹੋਏ।
ਠੀਕ ਆ,
ਹਰਗੁਣ ਡਿਜ਼ਾਈਨ ਆਖੀ ਡਿਜ਼ਾਈਨ ਕਮਾਲ।
ਕੋਈ ਇੱਕ ਹੋਰ
ਉਹ ਇਹ ਪਜਾਮਾ ਕਿ ਪੈਂਟ? ਪੈਂਟ ਹੀ ਹੋਏ, ਸ਼ਰਟ ਬੜੀ ਸੋਹਣੀ,
ਪਜਾਮਾ ਆ
ਤੇਰੀ ਪੈਂਟ, ਤੁਹਾਡੀ ਪੈਂਟ।
ਤੁਹਾਡੀ।
ਬੜੀ ਸ਼ਾਨਦਾਰ ਹੀ ਓਏ।
ਤੁਹਾਡੀ ਸੂਟ,
ਉਹ ਇਹ ਵੀ ਸੂਟ ਬੜਾ ਹੀ ਸੋਹਣਾ ਓਏ, ਕਮਾਲ ਹੀ ਹੋ ਗਈ ਓਏ।
ਤੁਹਾਡੀ ਸੂਟ।
ਕਲਰ ਇੱਕ ਵੇਖੀ ਉਹ ਤੇਰਾ ਉਹਦਾ ਇਹ ਜੱਬ
ਕਹਿੰਦੀ ਕਮਾਲ ਹੀ ਹੋ ਗਈ ਓਏ।
ਆ ਜਾਬਾਂ ਲੈਂਦੀਆਂ ਹੀ ਓਏ।
ਕੋਈ ਸ਼ੌਕਸ ਕਹੋ ਤੁਹਾਡੇ ਵਾਸਤੇ।
ਇਹ ਸੌਕਸ ਮੇਰੇ ਵਾਸਤੇ,
ਹਾਂ, ਕੋਈ ਸ਼ੌਕਸ ਦਾਦਾ ਜੀ।
ਦਾਦਾ ਜੀ, ਤੁਹਾਡੇ ਵਾਸਤੇ ਛੋ।
ਅੱਛਾ, ਬੜੇ ਸੋਹਣੇ, Thank you, ਬੜੀ ਸੋਹਣੀ।
ਕਿਉਂ ਜੱਚਦੀ ਦਾਦਾ ਨੇ ਕੋਈ ਜੱਚਦੀ ਆ?
ਜੱਚਦੀ ਆ,
What?
ਕਹਿੰਦੀ ਮੈਂ ਹੁਣੇ ਪਾ ਕੇ ਵੇਖਣੀ। ਪੁੱਛ ਭਲਾ ਦਾਦੇ ਨੂੰ,
ਜੱਚਦੀ ਆ।
ਹਮ ਬੜਾ ਟੋਰ ਠੰਡ ਨਹੀਂ।
ਕਹੋ ਓਕੇ ਤੇ ਕਬੋਲ ਦੋ।
ਚਲੀਏ।
ਕਿੱਥੇ ਪੁੱਤ?
ਠੰਡੀ ਲੱਗੀ। ਜੰਮੀ ਪਿਆ ਦੇ।
ਨਹੀਂ ਜਾਮੀ ਨਹੀਂ ਇਹਦੇ ਨਾਲ ਹੈਗੀ। ਹੁਣ ਜਾ ਰਹੇ ਆਪਾਂ ਮਾਸੀ ਹੁਣਾਂ ਵੱਲ ਨੂੰ। ਮੈਂ ਕਿਹਾ ਦਸ ਮਿੰਟ ਹੋਈਏ ਨਾਲੇ।
Click to protect Supreme and get.
ਦਿੱਤੀ ਦੱਸੋ ਕਿੰਨੇ ਲਾ ਕੇ ਦਿੱਤੀ? ਦੱਸੋ ਦੱਸੋ ਕਿੰਨੇ ਲਾ ਕੇ ਦਿੱਤੀ ਹੈ?
ਪਾਪਾ ਨੇ,
ਕਿੰਨੇ ਲਾ ਕੇ ਦਿੱਤੀ ਆ?
ਪਾਪਾ ਨੇ।
ਹਾਂ, ਸੋਹਣੀ ਲਾਈ ਨਾ, ਦਿਖਾਓ, ਕਹੋ ਸੋਹਣੀ ਆ, ਏਦਾਂ ਕਰੋ ਬਸ ਸੋਹਣੀ ਆ।
ਹਾਂਜੀ।
ਥੋੜੇ ਨਾ।
ਹਾਂ, ਐਨ ਕਰੋ, ਐਨ ਦਿਖਾਓ ਪਾਈਏ।
ਕਹ ਜਿੰਨੇ ਮਹਿੰਦੀ ਲਵਾਉਣੀ ਪਾਪਾ ਕੋਲ ਲਵਾ ਲਓ ਆ ਕੇ।
ਕਹੋ ਆ ਜਾ ਮਹਿੰਦੀ ਲਾ ਲਓ। ਹੱਥ ਨਾਲ ਨਾ ਜੋੜ ਪੁੱਤ,
ਉਹਨੇ ਨਹੀਂ ਰੱਖਣੀ ਇੰਨਾ ਟਾਈਮ।
ਉਹਨੇ ਰੱਖ ਲੈਣੀ, ਉਹਨੇ ਸੁੱਕ ਗਈ ਆ। ਬਸ ਸੁੱਕ ਗਈ ਆ, ਚੁੱਪ ਕਰੋ, ਮੈਂ ਰੱਖੂੰਗਾ।
ਮੈਂ ਲੱਗੂਗਾ।
ਲੈ ਦੂਜਾ ਪਾਸਾ ਕਰੋ।